ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਬਹੁਤ ਉਪਮਾ ਸੁਣ ਕੇ ਇੱਕ ਦਿਨ ਸ਼ੇਖ ਮਾਲੋ ਆਪ ਜੀ ਪਾਸ ਆਇਆ ਅਤੇ ਸਲਾਮ ਕਰਕੇ ਪਾਸ ਬੈਠ ਗਿਆ। ਪੁੱਛਿਆ, ਮਹਾਰਾਜ, ਹਿੰਦੂ ਵੱਡਾ ਹੈ ਕਿ ਤੁਰਕ? ਦੋਹਾਂ ਵਿੱਚੋਂ ਕਿਹੜਾ ਮਤ ਚੰਗਾ ਹੈ? ਮਾਲੋ ਦੀ ਗੱਲ ਸੁਣ ਕੇ ਗੁਰੂ ਜੀ ਨੇ ਕਿਹਾ, ਜਿਹੜੇ ਇਸ ਤਰ੍ਹਾਂ ਇੱਕ ਦੂਜੇ ਨੂੰ ਚੰਗਾ ਮੰਦਾ ਜਾਣਨਾ ਚਾਹੁੰਦੇ ਹਨ, ਉਹ ਅਣਜਾਣ ਹਨ, ਉਹਨਾਂ ਦੇ ਮਨ ਵਿੱਚ ਦਵੈਤ ਹੈ, ਬੇਅਰਥ ਝਗੜੇ ਕਰਦੇ ਹਨ। ਇਹ ਬਚਨ ਸੁਣ ਕੇ ਸ਼ੇਖ ਮਾਲੋ ਸੜ ਗਿਆ। ਉਸਨੇ ਪੁੱਛਿਆ, ਜੇ ਹਿੰਦੂ ਤੁਰਕ ਦੋ ਨਹੀਂ ਹਨ ਤਾਂ ਫਿਰ ਖੁਦਾ ਨੇ ਵੱਖ-ਵੱਖ ਕਿਉਂ ਬਣਾਏ? ਇੱਕ ਖੁਦਾ ਤੇ ਦੂਜੇ ਰਾਮ ਦਾ ਨਾਮ ਲੈਂਦੇ ਹਨ। ਦੋਹਾਂ ਦੇ ਧਰਮ ਤੇ ਪੂਜਾ ਅਸਥਾਨ ਵੀ ਵੱਖ-ਵੱਖ ਹਨ। ਹਿੰਦੂ ਆਪਣਾ ਮਤ ਸਲਾਹੁੰਦੇ ਹਨ ਤੇ ਮੁਸਲਮਾਨ ਆਪਣਾ। ਜੇ ਦੋਵੇਂ ਇੱਕ ਹੁੰਦੇ ਤਾਂ ਵੱਖਰੇਪਨ ਦੇ ਝਗੜਿਆਂ ਵਿੱਚ ਕਿਉਂ ਪੈਂਦੇ ਹਨ? ਇੱਥੇ ਗੁਰੂ ਜੀ ਨੇ ਭਗਤ ਕਬੀਰ ਜੀ ਦਾ ਇੱਕ ਦੋਹਾ ਸੁਣਾਇਆ, ਜਿਸ ਦਾ ਅਰਥ ਸੀ ਕਿ ਸਭ ਸ਼ਰੀਰਾਂ ਦੀ ਇੱਕੋ ਮਿੱਟੀ ਹੈ ਅਤੇ ਸਭ ਵਿੱਚ ਇੱਕ ਜੋਤ ਜਗ ਰਹੀ ਹੈ। ਇੱਕੋ ਪਰਮਾਤਮਾ ਤੋਂ ਹੀ ਸਾਰੀ ਰਚਨਾ ਰਚੀ ਗਈ। ਮਨ ਵਿੱਚ ਕਿਸੇ ਦੂਸਰੇ ਦਾ ਭਰਮ ਨਾ ਕਰੋ। ਇਹ ਬਚਨ ਸੁਣ ਕੇ ਸ਼ੇਖ ਮਾਲੋ ਦਾ ਹਿੰਦੂ ਮੁਸਲਮਾਨ ਵਾਲਾ ਦਵੈਤ ਭਾਵ ਮਿਟ ਗਿਆ ਤੇ ਫਿਰ ਪੁੱਛਣ ਲੱਗਾ, ਮਹਾਰਾਜ, ਖੁਦਾ ਦੀ ਦਰਗਾਹ ਵਿੱਚ ਕਿਸ ਦਾ ਆਦਰ ਤੇ ਕਿਸ ਦਾ ਨਿਰਾਦਰ ਹੁੰਦਾ ਹੈ? ਗੁਰੂ ਜੀ ਨੇ ਕਿਹਾ, ਜਿਨ੍ਹਾਂ ਨੇ ਭਾਣਾ ਮੰਨਿਆ ਹੈ, ਮਨ ਦੀ ਦਵੈਤ ਭਾਵਨਾ ਦੂਰ ਕੀਤੀ ਹੈ ਅਤੇ ਨਾਮ ਜਪਿਆ ਹੈ, ਉਹਨਾਂ ਨੂੰ ਇੱਥੇ ਉੱਥੇ ਸਭ ਥਾਈਂ ਆਦਰ ਮਿਲਦਾ ਹੈ। ਸਤਿਗੁਰੂ ਜੀ ਦਾ ਇਹ ਉਪਦੇਸ਼ ਸੁਣ ਕੇ ਸ਼ੇਖ ਮਾਲੋ ਆਪ ਜੀ ਦਾ ਮੁਰੀਦ ਹੋ ਗਿਆ ਅਤੇ ਬੜੇ ਪ੍ਰੇਮ ਨਾਲ ਕੁਝ ਦਿਨ ਆਪ ਜੀ ਪਾਸ ਸੇਵਾ ਕਰਕੇ ਆਪਣੇ ਘਰ ਨੂੰ ਚਲਿਆ ਗਿਆ ਅਤੇ ਗੁਰੂ ਜੀ ਦਾ ਉਪਦੇਸ਼ ਕਮਾਉਣ ਲੱਗਾ। ਜਦ ਸ਼ੇਖ ਮਾਲੋ ਗੁਰੂ ਕਾ ਸਿੱਖ ਬਣ ਕੇ ਆਪਣੇ ਘਰ ਚਲਾ ਗਿਆ ਤਾਂ ਉਸ ਦਾ ਇੱਕ ਮਿੱਤਰ ਉਬਾਰੇ ਖਾਂ ਪਠਾਨ ਉਸ ਨੂੰ ਮਿਲਣ ਆਇਆ। ਸ਼ੇਖ ਮਾਲੋ ਆਪਣੇ ਮਿੱਤਰ ਪਾਸ ਗੁਰੂ ਜੀ ਦੀ ਉਸਤਤੀ ਕਰਕੇ ਕਹਿਣ ਲੱਗਾ ਕਿ ਉਬਾਰੇ ਖਾਂ, ਗੁਰੂ ਨਾਨਕ ਤੇ ਆਪ ਖੁਦਾ ਹੀ ਹੈ, ਉਹਨਾਂ ਦੀ ਮਹਿਮਾ ਦਾ ਪਾਰਾਵਾਰ ਨਹੀਂ ਪਾਇਆ ਜਾਂਦਾ। ਗੁਰੂ ਜੀ ਦੀ ਉਸਤਤੀ ਸੁਣ ਕੇ ਉਬਾਰੇ ਖਾਂ ਗੁਰੂ ਜੀ ਨੂੰ ਮਿਲਣ ਆਇਆ ਅਤੇ ਉਸਨੇ ਵੀ ਆਣ ਕੇ ਗੁਰੂ ਜੀ ਅੱਗੇ ਉਹੀ ਪ੍ਰਸ਼ਨ ਕੀਤਾ ਕਿ ਹਿੰਦੂ ਮਤ ਚੰਗਾ ਹੈ ਕਿ ਮੁਸਲਮਾਨ? ਗੁਰੂ ਜੀ ਨੇ ਕਿਹਾ, ਇਹ ਦੋਵੇਂ ਪੱਖ ਚਾਰ ਦਿਨਾਂ ਦੇ ਪ੍ਰਾਹੁਣੇ ਹਨ, ਸਰੀਰ ਮਿੱਟੀ ਦੇ ਮਿੱਟੀ ਵਿੱਚ ਮਿਲ ਜਾਂਦੇ ਹਨ ਤੇ ਫਿਰ ਨਾ ਕੋਈ ਹਿੰਦੂ ਹੁੰਦਾ ਹੈ ਤੇ ਨਾ ਕੋਈ ਮੁਸਲਮਾਨ। ਮੂਰਖ ਲੋਕ ਇਹ ਵਾਧੂ ਝਗੜੇ ਖੜੇ ਕਰ ਰੱਖਦੇ ਹਨ, ਐਸੇ ਲੋਕ ਨਰਕਾਂ ਨੂੰ ਜਾਂਦੇ ਹਨ। ਸੁੱਖ ਉਹਨਾਂ ਨੂੰ ਮਿਲਦਾ ਹੈ ਤੇ ਵੱਡੇ ਉਹੀ ਹਨ ਜਿਹੜੇ ਰੱਬ ਦੇ ਭਾਣੇ ਵਿੱਚ ਰਾਜ਼ੀ ਰਹਿੰਦੇ ਹਨ, ਪ੍ਰੇਮ ਭਗਤੀ ਕਰਦੇ ਤੇ ਨਾਮ ਸਿਮਰਨ ਕਰਦੇ ਹਨ। ਉਸਨੇ ਗੁਰੂ ਜੀ ਦੇ ਚਰਨਾਂ ਨਾਲ ਹੱਥਾਂ ਨੂੰ ਛੁਹਾ ਕੇ ਕਈ ਵਾਰ ਆਪਣੇ ਮੱਥੇ ਤੇ ਅੱਖਾਂ ਤੇ ਲਾਇਆ। ਇਸ ਤਰ੍ਹਾਂ ਕਰਨ ਨਾਲ ਉਬਾਰੇ ਖਾਂ ਨੂੰ ਆਪਣੇ ਸਰੂਪ ਦੀ ਲਖਤਾ ਹੋ ਗਈ ਅਤੇ ਉਸ ਦੇ ਮਨ ਦਾ ਭਰਮ ਨਾਸ ਹੋ ਗਿਆ। ਇਸ ਤਰ੍ਹਾਂ ਨਿਹਾਲ ਹੋ ਕੇ ਉਬਾਰੇ ਖਾਂ ਆਗਿਆ ਲੈ ਕੇ ਆਪਣੇ ਘਰ ਨੂੰ ਚਲਿਆ ਗਿਆ।
ਉਪਰੰਤ ਉਭਾਰੇ ਖਾਂ ਇੱਕ ਫਕੀਰ ਅਧਰੇ ਖਾਂ ਨੂੰ ਜਾ ਮਿਲਿਆ ਅਤੇ ਸਲਾਮ ਦੁਆ ਕਰਕੇ ਉਸ ਦੇ ਪਾਸ ਬੈਠ ਕੇ ਜਦ ਗੁਰੂ ਨਾਨਕ ਜੀ ਦੀ ਬਹੁਤ ਉਸਤਤੀ ਕਰਨ ਲੱਗਾ ਤਾਂ ਅਧਰੇ ਖਾਨ ਨੇ ਕਿਹਾ, ਤੂੰ ਕਾਫਰ ਹੈ, ਜਿਹੜਾ ਇੱਕ ਹਿੰਦੂ ਕਾਫਰ ਦੀ ਉਸਤਤੀ ਕਰਦਾ ਹੈ, ਮੈਂ ਉਸ ਨੂੰ ਕੱਲ੍ਹ ਹੀ ਉੱਥੋਂ ਜਿੱਥੇ ਉਹ ਬੈਠਾ ਹੈ ਉਠਾ ਦਿਆਂਗਾ। ਉਭਾਰੇ ਖਾਂ ਨੇ ਕਿਹਾ, ਉਹ ਤਾਂ ਖੁਦਾ ਦਾ ਰੂਪ ਹਨ, ਤੂੰ ਉਹਨਾਂ ਨੂੰ ਕਿਉਂ ਉਠਾਉਂਦਾ ਹੈ? ਉਹ ਹਿੰਦੂ ਤੁਰਕ ਦੋਹਾਂ ਤੋਂ ਨਿਆਰਾ ਆਪ ਖੁਦਾ ਹੈ। ਉਹਨਾਂ ਦੀ ਬਾਬਤ ਸਮਝ ਸੋਚ ਕੇ ਗੱਲ ਕਰੋ, ਨਹੀਂ ਤਾਂ ਪਛਤਾਓਗੇ। ਦੂਸਰੇ ਦਿਨ ਉਭਾਰੇ ਖਾਂ ਗੁਰੂ ਜੀ ਵਾਸਤੇ ਸੋਲਾਂ ਗਜ ਕੱਪੜਾ ਲੈ ਕੇ ਭੇਟ ਕਰਨ ਗਿਆ। ਕੱਪੜਾ ਭੇਟਾ ਕਰਕੇ ਜਦ ਨਮਸਕਾਰ ਕਰਕੇ ਬੈਠ ਗਿਆ ਤਾਂ ਗੁਰੂ ਜੀ ਨੇ ਕਿਹਾ, ਉਭਾਰੇ ਖਾਂ, ਖੁਦਾ ਤੇਰਾ ਭਲਾ ਕਰੇ, ਨਾਮ ਦਾਨ ਬਖਸ਼ੇ। ਅਸੀਂ ਫਕੀਰ ਹਾਂ, ਸਾਨੂੰ ਐਸੇ ਵਧੀਆ ਕੱਪੜੇ ਪਹਿਨਣੇ ਸ਼ੋਭਦੇ ਨਹੀਂ, ਇਹ ਤੂੰ ਲੈ ਜਾ, ਤੇਰੀ ਵੱਲੋਂ ਪਹੁੰਚ ਗਿਆ ਹੈ। ਉਭਾਰੇ ਨੇ ਕਿਹਾ, ਗੁਰੂ ਜੀ ਮੈਨੂੰ ਬਖਸ਼ ਰਹੇ ਹੋ ਕਿ ਮਾਰ ਰਹੇ ਹੋ? ਜੇ ਬਖਸ਼ਿਸ਼ ਕਰਦੇ ਹੋ ਤਾਂ ਇਸ ਨੂੰ ਪਹਿਨ ਲਵੋ ਅਤੇ ਮਾਰਨਾ ਚਾਹੁੰਦੇ ਹੋ ਤਾਂ ਵਾਪਸ ਕਰ ਦਿਓ। ਉਸ ਦਾ ਪ੍ਰੇਮ ਤੇ ਸ਼ਰਧਾ ਵੇਖ ਕੇ ਗੁਰੂ ਜੀ ਨੇ ਉਸ ਦੇ ਚਾਦਰੇ ਸਿਵਾ ਕੇ ਉੱਪਰ ਲੈ ਲਏ ਤੇ ਉਭਾਰੇ ਖਾਂ ਦੀ ਸ਼ਰਧਾ ਪੂਰਨ ਕਰ ਦਿੱਤੀ। ਉਪਰੰਤ ਗੁਰੂ ਜੀ ਨੇ ਪੁੱਛਿਆ, ਉਭਾਰੇ ਖਾਂ, ਅਧਰੇ ਖਾਨ ਤੈਨੂੰ ਸਾਡੀ ਬਾਬਤ ਕੀ ਕਹਿੰਦਾ ਸੀ? ਉਭਾਰੇ ਖਾਂ ਨੇ ਕਿਹਾ, ਗੁਰੂ ਜੀ ਆਪ ਜਾਣੀ ਜਾਣ ਹੋ, ਮੈਂ ਕੁਝ ਨਹੀਂ ਕਹਿ ਸਕਦਾ, ਪਰ ਉਹ ਇੱਕ ਗੱਲ ਕਹਿੰਦਾ ਸੀ ਕਿ ਮੈਂ ਉਸ ਹਿੰਦੂ ਕਾਫਰ ਨੂੰ ਇੱਥੇ ਰਹਿਣ ਨਹੀਂ ਦਿਆਂਗਾ, ਇੱਥੋਂ ਉਠਾ ਦਿਆਂਗਾ। ਉਭਾਰੇ ਖਾਂ ਪਾਸੋਂ ਇਹ ਗੱਲ ਸੁਣ ਕੇ ਗੁਰੂ ਜੀ ਨੇ ਭਾਈ ਬਾਲੇ ਨੂੰ ਕਿਹਾ ਕਿ ਚੱਲ ਬਾਲਾ, ਉਸ ਨੂੰ ਵੇਖੀਏ। ਜਦ ਗੁਰੂ ਜੀ ਉਭਾਰੇ ਖਾਂ ਨੂੰ ਨਾਲ ਲੈ ਕੇ ਗਏ ਤਾਂ ਅੱਗੋਂ ਅਧਰੇ ਖਾਨ ਬੜੇ ਸਤਿਕਾਰ ਨਾਲ ਉੱਠ ਕੇ ਮਿਲਿਆ ਤੇ ਕਹਿਣ ਲੱਗਾ, ਤਪਾ ਜੀ ਤੁਹਾਡਾ ਸੁੱਖ ਹੈ? ਗੁਰੂ ਜੀ ਨੇ ਕਿਹਾ, ਹੇ ਅਧਰੇ ਖਾਨ, ਹੈ ਤਾਂ ਸੁੱਖ, ਪਰ ਸੁੱਖ ਨਾ ਸਮਝੋ। ਅਧਰੇ ਖਾਨ ਨੇ ਕਿਹਾ, ਮੈਂ ਤੁਹਾਡੀ ਗੱਲ ਨਹੀਂ ਸਮਝਿਆ, ਕਿਰਪਾ ਕਰਕੇ ਸਮਝਾ ਦਿਓ। ਗੁਰੂ ਜੀ ਨੇ ਕਿਹਾ, ਖਾਨ ਜੀ ਹੋਰ ਤਾਂ ਸਭ ਤਰ੍ਹਾਂ ਸੁੱਖ ਹੈ, ਪਰ ਤੁਸਾਂ ਜੋ ਕਿਹਾ ਹੈ ਮੈਂ ਇੱਥੋਂ ਉਠਾ ਦਿਆਂਗਾ, ਇਸ ਕਰਕੇ ਸੁੱਖ ਨਹੀਂ ਹੈ। ਅਸਾਂ ਤੁਹਾਡਾ ਕਿਹੜਾ ਦੇਸ਼ ਜਾਂ ਧਨ ਖੋਹ ਲਿਆ ਜਿਸ ਕਰਕੇ ਤੁਸੀਂ ਇਹ ਕਹਿੰਦੇ ਹੋ? ਜਿੱਥੋਂ ਸਾਨੂੰ ਉਠਾਣਾ ਚਾਹੁੰਦੇ ਹੋ ਉਹ ਜਗ੍ਹਾ ਲੈ ਲਵੋ। ਅਧਰੇ ਖਾਨ ਨੇ ਕਿਹਾ, ਇਹ ਗੱਲ ਕਿਸੇ ਨੇ ਤੁਹਾਨੂੰ ਝੂਠ ਹੀ ਕਹੀ ਹੈ। ਇਹ ਗੱਲ ਸੁਣ ਕੇ ਉਬਾਰੇ ਖਾਨ ਨੇ ਕਿਹਾ, ਇਹ ਗੱਲ ਤੂੰ ਮੇਰੇ ਪਾਸ ਕੀਤੀ ਸੀ, ਹੁਣ ਮੁੱਕਰਦਾ ਕਿਉਂ ਹੈ? ਤਦ ਅਧਰੇ ਖਾਨ ਨੇ ਕਿਹਾ, ਤੂੰ ਚੁੱਪ ਕਰਕੇ ਬੈਠਾ ਰਹੋ, ਮੈਂ ਤੇ ਤਪਾ ਜੀ ਆਪੇ ਆਪਸ ਵਿੱਚ ਸਮਝ ਲਵਾਂਗੇ। ਉਭਾਰੇ ਖਾਨ ਨੇ ਕਿਹਾ, ਮੇਰੇ ਇਹ ਪੀਰ ਹਨ, ਮੈਂ ਇਹਨਾਂ ਦੀ ਨਿੰਦਿਆ ਨਹੀਂ ਸੁਣ ਸਕਦਾ, ਜੋ ਤੂੰ ਪਹਿਲਾਂ ਕਿਹਾ ਹੁਣ ਇਹਨਾਂ ਦੇ ਸਾਹਮਣੇ ਕਹੋ। ਤਦ ਅਧਰੇ ਖਾਨ ਕ੍ਰੋਧ ਤੇ ਸ਼ਰਮਿੰਦਗੀ ਨਾਲ ਸੜ ਬਲ ਗਿਆ। ਫਿਰ ਢੀਠਾਂ ਦੇ ਤਾਣ ਪੁੱਛਣ ਲੱਗਾ, ਤੁਸਾਂ ਕਿਹੜਾ ਮਤ ਹਿੰਦੂ ਜਾਂ ਮੁਸਲਮਾਨ ਧਾਰਨ ਕੀਤਾ ਹੋਇਆ ਹੈ? ਦੋਹਾਂ ਵਿੱਚੋਂ ਕਿਹੜਾ ਵੱਡਾ ਮਤ ਹੈ? ਗੁਰੂ ਜੀ ਨੇ ਕਿਹਾ, ਇਹ ਹਿੰਦੂ ਮੁਸਲਮਾਨ ਦੋਵੇਂ ਪੱਖ ਅਸਾਂ ਛੱਡੇ ਹੋਏ ਹਨ, ਇਹ ਨਿਰਾ ਝਗੜਾ ਹੀ ਹਨ। ਆਪੋ ਆਪਣੀ ਵਡਿਆਈ ਵਾਸਤੇ ਮੂਰਖ ਲੋਕ ਬੇਅਰਥ ਝਗੜਦੇ ਰਹਿੰਦੇ ਹਨ। ਇਹ ਜਿਹੜੇ ਦਵੈਤ ਭਾਵ ਵਿੱਚ ਫਸੇ ਹੋਏ ਹਨ, ਇਹਨਾਂ ਨੂੰ ਜੰਮ ਦਾ ਡੰਡਾ ਲੱਗੇਗਾ।
ਐਸੇ ਰੋਗੀ ਪੱਖਪਾਤੀ ਲੋਕਾਂ ਨੂੰ ਕੋਈ ਸਿਆਣਾ ਜਰਾ ਰੂਪੀ ਪੂਰਾ ਗੁਰੂ ਨਹੀਂ ਮਿਲਿਆ। ਜੋ ਪੂਰਾ ਹਕੀਮ ਹੁੰਦਾ ਹੈ, ਉਹ ਜ਼ਖਮ ਨੂੰ ਅੰਦਰੋਂ ਸਾਫ਼ ਕਰਕੇ ਫਿਰ ਉੱਪਰੋਂ ਮੇਲਦਾ ਹੈ। ਜੋ ਕੱਚਾ ਹਕੀਮ ਹੁੰਦਾ ਹੈ, ਉਹ ਜ਼ਖਮ ਨੂੰ ਮੱਲ੍ਹਮ ਲਾ ਕੇ ਉੱਪਰੋਂ ਮੇਲ ਦਿੰਦਾ ਹੈ, ਪਰ ਅੰਦਰੋਂ ਸਾਫ਼ ਨਹੀਂ ਕਰਦਾ। ਇਸ ਤਰ੍ਹਾਂ ਹੀ ਪੂਰਨ ਗੁਰੂ ਪੁਰਸ਼ ਦੇ ਅੰਦਰੋਂ ਦਵੈਤ ਆਦਿਕ ਖੋਟ ਕੱਟ ਕੇ ਆਤਮ ਉਪਦੇਸ਼ ਦਿੰਦਾ ਹੈ, ਪਰ ਕੱਚਾ ਗੁਰੂ ਖੋਟੇ ਵਿਕਾਰਾਂ ਨੂੰ ਦੂਰ ਕੀਤੇ ਬਿਨਾਂ ਉਪਦੇਸ਼ ਦੇ ਦਿੰਦਾ ਹੈ, ਜਿਸ ਕਰਕੇ ਅੰਦਰੋਂ ਵਿਕਾਰਾਂ ਦਾ ਖੋਟ ਨਹੀਂ ਜਾਂਦਾ। ਆਦਰੇ ਖਾਨ ਨੇ ਕਿਹਾ, ਤਪਾ ਜੀ, ਤੁਸੀਂ ਕਿੱਡੇ ਕੁ ਵੱਡੇ ਹੋ ਜੋ ਦੋਹਾਂ ਪੱਖਾਂ ਨੂੰ ਨਜ਼ਰ ਹੇਠਾਂ ਨਹੀਂ ਲਿਆਉਂਦੇ? ਗੁਰੂ ਜੀ ਨੇ ਕਿਹਾ, ਸਾਡੀ ਨਜ਼ਰ ਅਕਾਲ ਪੁਰਖ ਵਿੱਚ ਮਗਨ ਰਹਿੰਦੀ ਹੈ। ਅਸਾਂ ਹੰਕਾਰ ਨੂੰ ਨਾਸ਼ ਕਰਕੇ ਮਨ ਵਿੱਚ ਸ਼ਾਂਤੀ ਪ੍ਰਾਪਤ ਕੀਤੀ ਹੈ। ਉੱਚਾ ਨੀਵਾਂ ਸਭ ਪਰਮੇਸ਼ਰ ਨੇ ਬਣਾਏ ਹਨ, ਆਪ ਕੋਈ ਨਹੀਂ ਬਣਿਆ। ਇਸ ਤਰ੍ਹਾਂ ਆਖ ਕੇ ਗੁਰੂ ਜੀ ਨੇ ਖਾਨ ਵੱਲ ਕਿਰਪਾ ਦ੍ਰਿਸ਼ਟੀ ਨਾਲ ਵੇਖਿਆ ਤੇ ਉਸ ਦਾ ਸਾਰਾ ਹੰਕਾਰ ਦੂਰ ਕਰ ਦਿੱਤਾ। ਤਦ ਅਦਰੇ ਖਾਨ ਨੇ ਗੁਰੂ ਜੀ ਦੇ ਚਰਨਾਂ ਤੇ ਪੈ ਕੇ ਆਪਣੀ ਭੁੱਲ ਬਖਸ਼ਾਈ ਅਤੇ ਬੇਨਤੀ ਕੀਤੀ ਕਿ ਮੈਨੂੰ ਕੋਈ ਉਪਦੇਸ਼ ਦਿਓ ਜਿਸ ਨਾਲ ਗਿਆਨ ਦੀ ਪ੍ਰਾਪਤੀ ਹੋਵੇ। ਗੁਰੂ ਜੀ ਨੇ ਕਿਹਾ, ਹਿਰਦੇ ਵਿੱਚ ਖੁਦਾ ਦਾ ਖੌਫ ਰੱਖੋ, ਰਾਤ ਦਿਨ ਉਸ ਦਾ ਨਾਮ ਸਿਮਰਨ ਕਰੋ, ਸਭ ਨੂੰ ਇੱਕ ਸਮਾਨ ਸਮਝੋ। ਅਦਰੇ ਖਾਨ ਨੇ ਬੜੇ ਪ੍ਰੇਮ ਨਾਲ ਦੋ ਦਿਨ ਗੁਰੂ ਜੀ ਨੂੰ ਪਾਸ ਰੱਖ ਕੇ ਸੇਵਾ ਕੀਤੀ ਅਤੇ ਖੁਸ਼ੀਆਂ ਪ੍ਰਾਪਤ ਕੀਤੀਆਂ। ਉਪਰੰਤ ਗੁਰੂ ਜੀ ਉੱਥੋਂ ਚੱਲ ਕੇ ਕਰਤਾਰਪੁਰ ਆਪਣੇ ਆਸਣ ਤੇ ਆ ਗਏ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ।